ਲੱਗੀ ਹੋਈ ਆ।
ਅੱਛਾ, ਆਹ ਬੈਟਰੀ ਆ ਯੋਂਗਾ ਟਾਈਪ ਜਿਹਾ ਹੈ ਨਾ?
ਹਾਂਜੀ, ਯੋਂਗਾ ਟਾਈਪ ਜਿਹਾ ਆ ਜਾਂਦਾ।
ਹਾਂ, ਯੋਂਗਾ ਟਾਈਪ ਜਿਹਾ। 250 ਕਿਲੋਮੀਟਰ ਇੱਕ ਵਾਰ ਚਾਰਜ ਕਰੇ ਨਾ।
ਹਾਂਜੀ,
ਘੱਟ ਤੋਂ ਘੱਟ ਬਜਟ ਦੇ ਵਿੱਚ ਕਿੰਨੇ ਚ ਤੁਸੀਂ ਗੱਡੀ ਦੇ ਸਕਦੇ ਹੋ ਉਹਨਾਂ ਨੂੰ? ਤੁਸੀਂ ਨਾ ਬਈ ਡੱਬਵਾਲੀ ਦੀਆਂ ਜੀਪਾਂ ਮਸ਼ਹੂਰ ਵੇਖੀਆਂ ਹੋਣਗੀਆਂ ਵੀ ਜੀਪਾਂ ਦੇ ਨਾਂ ਤੋਂ ਡੱਬਵਾਲੀ ਮਸ਼ਹੂਰ ਹੋਈ ਆ। ਮਿੱਤਰੋ, ਡੱਬਵਾਲੀ ਵਾਲੀ ਜੀਪਾਂ ਨਾਲੋਂ ਵੀ ਸਪੈਸ਼ਲ ਹੈ। ਖਰਚਾ ਇਹਦਾ 1% ਵੀ ਨਹੀਂ, ਬਿਨਾ ਡੀਜ਼ਲ, ਬਿਨਾ ਪੈਟਰੋਲ, ਬਿਨਾ ਗੈਸ ਤੋਂ ਤਾਂ jeep ਲੈ ਕੇ ਆਏ। ਬਾਈ ਜੀ, ਆਪਣਾ ਨਾਮ, ਪਿੰਡ ਦਾ ਨਾਮ ਹੈ?
ਮੇਰਾ ਨਾਮ ਸਿਮਰਜੀਤ ਬਰਾੜ ਆ ਜੀ, ਕੋਟਲੀ ਅੱਬਲੂ, ਮੁਕਤਸਰ ਜ਼ਿਲ੍ਹੇ ਦਾ ਪਿੰਡ ਹੈ ਜੀ।
ਪਹਿਲਾਂ ਤਾਂ ਪੜ੍ਹਾਈ ਕਿੰਨੀ ਹੈ ਬਈ ਤੁਹਾਡੀ?
ਪੜ੍ਹਾਈ ਤਾਂ ਮੈਂ 10ਵੀਂ ਪਾਸ ਹਾਂ ਜੀ।
ਉਹ ਮਿੱਤਰੋ, 10ਵੀਂ ਪਾਸ ਨੇ ਬਈ ਵੱਡੇ ਵੱਡੇ ਇੰਜੀਨੀਅਰਾਂ ਨੂੰ ਮਾਤ ਪਾ ਰੱਖੀ ਹੈ ਪਿੰਡ ਦੇ। ਬਈ ਜੀਪਾਂ ਤਾਂ ਡੀਜ਼ਲ ਤੇ ਪੈਟਰੋਲ ਦੀਆਂ ਬਹੁਤ ਆਉਂਦੀਆਂ, ਤੁਹਾਨੂੰ ਬਈ ਇਸ ਚੀਜ਼ ਦਾ ਕਿੱਧਰੋਂ ਸ਼ੌਂਕ ਪਿਆ ਵੀ ਤੁਸੀਂ ਆਖਿਆ ਵੀ ਆਹ jeep ਤਿਆਰ ਕਰ ਦਈਏ ਬਿਨਾਂ ਪੈਟਰੋਲ, ਡੀਜ਼ਲ, ਗੈਸ ਤੋਂ?
ਹਾਂਜੀ, ਤੇ ਮੈਨੂੰ ਸ਼ੌਂਕ ਸੀਗਾ ਸ਼ੁਰੂ ਤੋਂ ਇਲੈਕਟ੍ਰਿਕ ਵਹੀਕਲ ਦਾ। ਸੋ ਜਿਵੇਂ ਜਿਵੇਂ ਪਤਾ ਲੱਗਿਆ ਕਿ ਅੱਗੇ ਆਉਣ ਵਾਲਾ ਸਕੋਪ ਇਲੈਕਟ੍ਰੀਕਲ ਵੱਲ ਚੱਲ ਜਾ ਰਿਹਾ, ਤਾਂ ਮੈਂ ਸਕੂਟਰ ਮੋਟਰਸਾਈਕਲ ਤਿਆਰ ਕਰੇ। ਹੌਲੀ ਹੌਲੀ ਜਿਵੇਂ ਜਿਵੇਂ ਜ਼ਿੰਦਗੀ ਨੇ ਮੌਕੇ ਦਿੱਤੇ, ਗੱਡੀਆਂ ਤਿਆਰ ਕਰਨ ਲੱਗੇ। ਹੁਣ ਹੈਂਡੀਕੈਪ ਤੇ ਬਜ਼ੁਰਗਾਂ ਦੀ ਤੇ ਬੱਚਿਆਂ ਦੀ ਸੇਫਟੀ ਨੂੰ ਲੈਂਦੇ ਹੋਏ ਮੈਨੂੰ ਕੋਸ਼ਿਸ਼ ਹੋਈ ਕਿ ਆਪਾਂ ਇਲੈਕਟ੍ਰਿਕ ਵਹੀਕਲ ਆ ਜਿਹੜਾ ਆਟੋਮੈਟਿਕ ਤੇ ਵਧੀਆ ਤਰੀਕੇ ਨਾਲ ਹਾਈ ਪਾਵਰ ਦੇ ਵਿੱਚ ਤਿਆਰ ਕਰੀਏ।
ਇਹਦੇ ਬਾਰੇ ਪੂਰੀ ਡਿਟੇਲ ਦਿਓ ਸਾਨੂੰ ਵੀ ਕਿੰਨੀਆਂ ਬੈਟਰੀਆਂ ਦੇ ਹਾਰਸ ਪਾਵਰ ਹੈ, ਕਿੰਨੀ ਇਹ ਜਾਂਦੀ ਹੈ ਕਿਲੋਮੀਟਰ, ਵਾਟ ਖਿੱਚਦੀ ਆ, ਕਿੰਨਾ ਕੁ ਵਜਨ ਦੀ ਕਪੈਸਿਟੀ ਲੈ ਜਾਂਦੀ ਆ, ਦਿਓ ਵੀ।
ਇਹਦੀ ਹੈਗੀ ਹੈ ਜੀ ਵਜਨ ਦੀ ਕਪੈਸਿਟੀ 5 ਕੁਆਂਟਲ ਤੱਕ ਆਰਾਮ ਨਾਲ ਜਿੱਥੇ ਮਰਜ਼ੀ ਤੁਸੀਂ ਕੈਰੀ ਕਰ ਸਕਦੇ ਆ।
5 ਕੁਆਟਰ।
5 ਕੁਆਂਟਲ ਜੀ।
ਅੱਛਾ ਜੀ,
ਤੇ ਇਹਦੀ ਜਿਹੜੀ ਬੈਟਰੀ ਆ 6 ਕਿਲੋਵਾਟ ਦੀ ਆ, 100 ਐਂਪੀਅਰ ਬੈਟਰੀ ਆ ਗਈ ਜੀ, 60 ਵੋਲਟ। ਤੇ ਤਕਰੀਬਨ ਜੀ ਲੀਥੀਅਮ ਬੈਟਰੀ ਨਾਲ ਚੱਲ ਜਾਂਦੀ ਹੈ ਜੀ 100 ਕਿਲੋਮੀਟਰ ਦਾ।
ਠੀਕ ਹੈ ਜੀ। ਗੱਡੀ ਜਿਹੜੀ ਇਹ 100 ਜਾਂਦੀ ਹੈ ਨਾ jeep,
ਹਾਂਜੀ, ਲੀਥੀਅਮ ਫਾਸਫੇਟ 100 ਕਿਲੋਮੀਟਰ ਜਾਂਦੀ ਹੈ ਜੀ।
ਤੇ ਜੇ ਇਦੋਂ ਵੀ ਆਪਾਂ ਕਹੀਏ ਵੀ ਤੁਹਾਡੇ ਕੋਲ ਕੋਈ ਵੱਧ ਕਿਲੋਮੀਟਰ ਦੇ ਹਿਸਾਬ ਨਾਲ ਬੈਟਰੀ ਹੈ ਨਾ,
ਹਾਂ, ਉਹ ਵੱਧ ਹੋ ਜਾਂਦੀ ਆ, ਉਹ ਐਂਪੀਅਰ ਵੱਧ ਜਾਂਦੀ ਬੈਟਰੀ, 200 ਕਰ ਦਿਓ, 300 ਕਰ ਦਿਓ, 400 ਕਰ ਦਿਓ, ਉਵੇਂ ਉਵੇਂ ਵੱਧ ਤੋਂ ਵੱਧ ਮੈਂ ਆਪ ਤਿਆਰ ਕਰੀ ਹੋਈ ਹੈ ਜੀ 350 ਐਂਪੀਅਰ ਤੱਕ।
ਤੁਸੀਂ ਕਿੱਥੋਂ ਤੱਕ ਐਂਪੀਅਰ ਦੀਆਂ ਬੈਟਰੀਆਂ ਦੇ jeep ਤਿਆਰ? 350 ਐਂਪੀਅਰ।
ਹਾਂਜੀ, ਉਹਦੇ ਨਾਲ ਐਵਰੇਜ ਵੱਧ ਤੋਂ ਵੱਧ ਮੈਂ ਲਈ ਹੋਈ ਹੈ ਜੀ 250 ਕਿਲੋਮੀਟਰ ਤੱਕ।
ਤਾਂ ਫਿਰ ਵਾਟ ਕਿੰਨੀ? 250 ਕਿਲੋਮੀਟਰ ਇੱਕ ਵਾਰ ਚਾਰਜ ਕਰੇ ਨਾਲ ਹੈ।
ਹਾਂਜੀ, ਉਹ ਸਿੰਗਲ ਗੱਡੀ ਉਹੀ ਤਿਆਰ ਕਰੀ ਸੀ, ਜ਼ਿਆਦਾਤਰ 100 ਕਿਲੋਮੀਟਰ ਤੇ 150 ਤੱਕ ਦਾ ਹੀ ਚੱਲਦਾ ਜੀ।
ਤੇ jeep ਦੇ ਵਿੱਚ ਖਾਸੀਅਤ ਹੈ ਨਾ ਵੀ ਜਿਵੇਂ ਅੱਜ ਕੱਲ੍ਹ ਵੀ ਜੀਪਾਂ ਦਾ ਬਹੁਤਾ ਕੰਟਰੋਲ ਵਗੈਰਾ ਜਾਂ ਕੋਈ ਇਹਦੇ ਬ੍ਰੇਕਾਂ ਦੇ ਵਿੱਚ ਜਿਵੇਂ ਦੂਜਿਆਂ ਨਾਲ ਡਿਸਕ ਬ੍ਰੇਕ ਹੈ ਜਾਂ ਕਿਵੇਂ?
ਇਹ ਬ੍ਰੇਕ ਡਿਸਕ ਆ ਜਾਂਦੀ ਹੈ ਜੀ।
ਅੱਛਾ ਜੀ।
ਆਹ ਤੁਸੀਂ ਦੇਖ ਸਕਦੇ ਆ, ਆਹ ਇਹਦੇ 'ਚ ਬੈਟਰੀ ਲੱਗੀ ਹੋਈ ਆ।
ਅੱਛਾ, ਆਹ ਬੈਟਰੀ ਆ।
ਹਾਂਜੀ, ਇਹ ਲੀਥੀਅਮ ਬੈਟਰੀ ਆ।
ਠੀਕ ਹੈ ਜੀ।
ਆਹ ਪਾਵਰ ਬ੍ਰੇਕਾਂ ਵਾਲਾ ਸਿਸਟਮ ਆ ਗਿਆ ਜੀ। ਜਿਵੇਂ ਨਾਰਮਲ ਅੱਜ ਸੋਸ਼ਲ ਮੀਡੀਆ ਤੇ ਆਪਾਂ ਗੱਡੀਆਂ ਦੇਖਦੇ ਆ, ਉਹ ਹੈਗਾ ਜੀ ਰੀਅਰ ਬ੍ਰੇਕ ਜਿਹੜੇ ਚੱਲਦੇ ਆ ਓਨਲੀ ਉਹਨਾਂ ਦੇ, ਤੇ ਰਾੜ ਵਾਲੇ ਹੁੰਦੇ ਆ ਜਿੱਦਾਂ ਈ ਰਕਸ਼ੇ ਦੇ ਹੁੰਦੇ ਆ, ਈ ਰਕਸ਼ੇ ਵਾਲਾ ਸਿਸਟਮ ਲਾ ਕੇ ਉਹ ਤਿਆਰ ਕਰੀ ਜਾਂਦੇ ਆ, ਜਿਹਦੇ ਕਾਰਨ ਉਹ ਕਾਸਟ ਘੱਟ ਆ।
ਹਾਂਜੀ,
ਇਹਦੇ ਵਿੱਚ ਜੀ ਓਰੀਜਨਲ ਸਿਸਟਮ ਲੱਗਾ ਹੋਇਆ ਸਾਰਾ ਸਾਰਾ, ਪਾਵਰ ਬ੍ਰੇਕ ਆ ਫਰੰਟ ਵੀ ਤੇ ਰੀਅਰ ਵੀ, ਤੇ ਮੋਟਰ ਹਾਈ ਪਾਵਰ ਲੱਗੀ ਹੋਈ ਆ।
ਮੋਟਰ ਹਾਈ ਪਾਵਰ ਹੈ,
ਹਾਂਜੀ, ਹਾਈ ਪਾਵਰ ਆ, 2 ਕਿਲੋ ਵਾਟ ਦੀ ਮੋਟਰ ਆ।
2 ਕਿਲੋ ਮੰਨ ਲਓ, ਦਬਦੀ ਨਹੀਂ
ਹਾਂਜੀ, ਦਬਦੀ ਨਹੀਂ, ਜਿਵੇਂ ਮਰਜ਼ੀ ਜਿੱਥੇ ਮਰਜ਼ੀ ਲੈ ਜਾਓ ਜੀ ਮਿਸਾਲ ਦੇ ਜਿਵੇਂ ਤੁਸੀਂ ਦੇਖ।
ਭਲਾ, ਜਿਵੇਂ ਹੁਣ ਰੇਤੇ ਦੇ ਵਿੱਚ ਲਈ ਫਿਰਦੇ ਆ ਕਿਸਾਨ ਭਰਾ। ਇਹਨੂੰ ਵੀ ਲਾਈ ਹੋਈ ਆ ਬਾਈ, ਕਮਾਲ ਆ ਇਹ।
ਹਾਂਜੀ, ਐਂਡਰੋਇਡ ਮਿਊਜ਼ਿਕ ਸਿਸਟਮ ਆ ਜੀ ਇਹ 'ਚ ਸਾਰਾ।
ਅੱਛਾ ਜੀ,
ਸਪੀਕਰ ਵੀ ਓਰੀਜਨਲ ਕੰਪਨੀ ਦੇ ਆ।
ਠੀਕ ਹੈ ਜੀ।
ਨਾਰਮਲ ਅਦਰ ਗੱਡੀਆਂ 'ਚ ਇਹ ਚੀਜ਼ ਆਪਾਂ ਨੂੰ ਨਹੀਂ ਦਿੰਦੀਆਂ। ਆ ਮੋਮੋ ਦਾ ਸਟੀਅਰਿੰਗ ਆ ਜੀ, ਮੋਡੀਫਾਈਡ ਚੁਆਇਸ ਲਵਾ ਸਕਦੇ ਆ ਆਪਾਂ, ਕਲਰ ਚੁਆਇਸ ਕਰਾ ਸਕਦੇ ਆ, ਸੀਟਾਂ ਦੀ ਮੋਡੀਫਿਕੇਸ਼ਨ ਆਪਣੇ ਹਿਸਾਬ ਨਾਲ ਕਰਵਾ ਸਕਦੇ ਆ, ਕੱਪੜਾ ਆਪਣੇ ਹਿਸਾਬ ਨਾਲ ਮੋਡੀਫਾਈ ਹੋ ਸਕਦਾ।
ਹਾਂਜੀ, ਇੱਕ ਗੱਲ ਜੇ ਕਿਸੇ ਕਿਸਾਨ ਭਰਾ ਕੋਲੇ ਹਨਾ ਘਰੇ jeep ਖੜੀ ਹੁੰਦੀ ਹੈ ਪੁਰਾਣੀ, ਜੇ ਚਾਹੇ ਵੀ ਉਹ jeep ਆਪਾਂ ਤੁਹਾਡੇ ਕੋਲੇ ਲਿਆ ਕੇ ਉਹਦੀ ਮੁਰੰਮਤ ਕਰਾ ਕੇ ਤੇ ਬੈਟਰੀਆਂ ਭਰਾ ਕੇ ਆਪਾਂ ਤਿਆਰ ਕਰਾਉਣੀ ਆ।
ਹਾਂਜੀ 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 ਹਾਂਜੀ, ਤਕਰੀਬਨ 2.5 ਲੱਖ ਤੋਂ ਸ਼ੁਰੂ ਹੋ ਜਾਂਦੀ ਹੈ ਜੀ।
ਠੀਕ ਹੈ ਜੀ,
ਜਿਹੜੀ ਗੱਡੀ ਤਿਆਰ ਕਰਨੀ ਹੈ, ਜਿਹੜੀ ਆਪਾਂ ਆਪਣੀ ਗੱਡੀ ਹੈਗੀ ਉਹਨੂੰ ਤਿਆਰ ਕਰਨ ਤੇ 2.5 ਲੱਖ ਦਾ ਹੈਗਾ। ਜਿਹੜੀ ਆਹ ਗੱਡੀ ਆ ਲੈਡ ਐਸਿਡ ਬੈਟਰੀ ਦੇ ਵਿੱਚ 2.5 ਲੱਖ 'ਚ ਤਿਆਰ ਹੋ ਜਾਂਦੀ ਹੈ।
ਠੀਕ ਹੈ ਜੀ।
ਬੈਟਰੀ ਲੈਡ ਐਸਿਡ ਸ਼ੇਪ ਆਹੀ, ਵਿੱਚੋਂ ਕੁਝ ਕੁ ਅਸੈਸਰੀਆਂ ਜਿਹੜੀਆਂ ਇਹਦੀਆਂ ਘੱਟ ਜਾਣਗੀਆਂ ਤੇ ਐਕਸਟਰਾ ਲੱਗੇ ਹੋਈ ਆ, ਤੇ ਮੇਨ ਮੇਨ ਪਾਰਟ ਜਾਣੀ ਕਿ ਲੱਗ ਜਾਣਗੇ, ਜਿਵੇਂ ਸਸਪੈਂਸ਼ਨ ਹੋ ਗਿਆ ਜਾਂ ਬਾਡੀ ਵਰਕ ਹੋ ਗਿਆ, ਜਿਵੇਂ ਐਂਡਰੋਇਡ ਮਿਊਜ਼ਿਕ ਲੱਗਿਆ ਉਹ ਕੱਟ ਹੋ ਜਾਊਗਾ ਜੀ।
ਅੱਛਾ ਜੀ, ਉਹ ਘੱਟ ਜਾਣ।
ਹਾਂਜੀ,
ਤੇ ਇਹਦਾ ਵੀ ਟਾਇਰਾਂ ਦਾ ਕੀ ਸਿਸਟਮ ਹੈ?
ਟਾਇਰ ਇਹਦੇ 14 ਇੰਚੀ ਆ ਜਾਂਦੇ ਆ ਜੀ ਸਵਿਫਟ ਵਾਲੇ ਰਿੰਬ ਤੇ, ਸਵਿਫਟ ਵਾਲੀ ਹੱਬ ਆ ਜਾਂਦੀ ਹੈ ਜੀ।
ਅੱਛਾ ਜੀ,
ਤੇ ਬਾਕੀ ਇਹ ਫੁੱਲ ਮੈਟਲ ਬਾਡੀ ਆ, ਫਾਈਬਰ ਨਹੀਂ ਗੀ ਇਹ।
ਅੱਛਾ।
ਨਾਰਮਲ ਵੀਡੀਓ ਜਿਹੜੇ ਵਿਦੇਸ਼ਾਂ 'ਚ ਬੈਠੇ ਬੰਦੇ ਆ, ਇੱਥੇ ਫਾਈਬਰ ਨਾਲ ਫੁੱਲ ਮੈਟਲ ਬਾਡੀ ਆ। ਤੁਸੀਂ ਇਹਦੇ ਬੈਂਪਰ ਮੈਟਲ ਆ, ਤਾਂ ਕਿ ਖਰਾਬ ਹੋਣ ਵਾਲੇ ਚ ਕੁਛ ਹੈ ਨਹੀਂ। ਜੇ ਲੀਥੀਅਮ ਬੈਟਰੀ ਲੱਗੀ ਆ ਤਾਂ ਇਹਦਾ ਲਾਈਫ ਸਾਈਕਲ 4000 ਆ ਜੀ, 4000 ਵਾਰੀ ਚਾਰਜ ਹੋ ਜਾਣਾ।
ਕੁਛ
ਤਕਰੀਬਨ ਮੰਨ ਕੇ ਚੱਲੋ ਐਸਟੀਮੇਟਡ ਸਾਲ ਬਣਾਏਗੇ ਤਾਂ 7 ਤੋਂ 10 ਸਾਲ ਦੀ ਲਾਈਫ ਬਣ ਜਾਂਦੀ ਹੈ।
ਬੈਟਰੀ ਦੀ 7 ਤੋਂ 10 ਸਾਲ ਹੈ।
ਹਾਂਜੀ, 3 ਸਾਲ ਦੀ ਹਾਂਜੀ, 7 ਤੋਂ 10 ਸਾਲ, 3 ਸਾਲ ਦੀ ਗਾਰੰਟੀ ਹੈ ਜੀ ਬੈਟਰੀ ਦੀ ਫੁੱਲ।
ਤੁਹਾਡੇ ਕੋਲ ਅੱਜ jeep ਲਈ ਜਾਂਦਾ ਤਾਂ ਟੋਟਲ ਪਾਰਟ ਦੀ
ਹਾਂਜੀ, ਤਾਂ ਟੋਟਲ ਬੈਟਰੀ ਦੀ 3 ਸਾਲ ਦੀ ਆ, ਮੋਟਰ ਕੰਟਰੋਲਰ ਦੀ 6 ਮਹੀਨੇ ਗਾਰੰਟੀ, 6 ਮਹੀਨੇ ਵਾਰੰਟੀ ਹੈ ਜੀ। ਤੇ ਜਿਹੜੀ ਆ ਜਾਂਦੀ ਇਹਦੀ ਬਾਡੀ ਦੀ, ਚੈਸੀ ਦੀ ਟੁੱਟਣ ਦੀ ਗਾਰੰਟੀ ਹੈ ਜੀ 3 ਸਾਲਾਂ ਦੀ।
ਹੂੰ ਠੀਕ ਹੈ ਜੀ,
ਠੀਕ ਹੈ ਜੀ। ਕਈ ਹੁਣ ਪਾਰਟ ਜਾਂਦੀਆਂ, ਜਿਵੇਂ ਸਾਈਕਲ ਦੇ ਫਰੇਮ ਦੀ ਲਾਈਫ ਟਾਈਮ ਦੀ ਗਾਰੰਟੀ ਹੁੰਦੀ ਆ, ਉਹ ਚੀਜ਼ ਆ ਜੀ। ਚੈਸੀ ਦੀ ਗਾਰੰਟੀ ਆ। ਸਭ ਤੋਂ ਜ਼ਰੂਰੀ ਹੈ ਵਹੀਕਲ ਦੇ ਵਿੱਚ ਚੈਸੀ ਹੁੰਦੀ ਆ।
ਠੀਕ ਹੈ ਜੀ, ਠੀਕ ਹੈ ਜੀ।
ਚੈਸੀ ਸਟਰੋਂਗ ਆ ਤਾਂ ਵਹੀਕਲ ਨੂੰ ਕੁਛ ਹੁੰਦਾ ਹੀ ਨਹੀਂ।
ਤੁਸੀਂ ਸ਼ੇਪ ਲਈ ਹੈ ਨਾ, ਇਹ ਡਿਜ਼ਾਈਨ ਵੱਖਰਾ ਜਿਹਾ ਯੋਂਗਾ ਟਾਈਪ ਜਿਹਾ ਹੈ ਨਾ।
ਫਰੈਂਚ ਡਿਜ਼ਾਈਨ ਹੈ ਜੀ, ਯੰਗਾ ਟਾਈਪ ਜਿਹਾ ਆ ਜਾਂਦਾ, ਆਪਣੀ ਲੁੱਕ ਜੀ ਦੇਣ ਦੀ ਕੋਸ਼ਿਸ਼ ਕੀਤੀ ਹੈ ਹੀ ਨਹੀਂਗਾ ਜੀ, ਗੇਅਰਾਂ ਵਾਲਾ ਕੋਈ ਨਹੀਂ, ਅਣਜਾਣ ਤੋਂ ਅਣਜਾਣ ਬੰਦਾ ਇਹਨੂੰ ਚਲਾ ਸਕਦਾ, ਜਿਹਨੇ ਡਰਾਈਵਰੀ ਸਿੱਖਣੀ ਆ ਜਾਂ।
ਹਾਂ, ਯੋਂਗਾ ਟਾਈਪ ਜਿਹਾ ਲੱਗਦਾ। ਗੇਰਾਂ ਗੂਰਾਂ ਦਾ ਕੰਮ ਹੀ ਨਹੀਂ ਹੈ ਨਾ। ਜੇ ਮੰਨ ਲਓ ਵੀ ਅਣਜਾਣ ਵੀ ਬੰਦਾ ਕੋਈ ਲਈ ਜਾਂਦਾ ਚਲਾ ਸਕਦਾ, ਬਸ ਇੱਕ ਕਲੱਚ ਹੈ ਤੇ ਰੇਸ ਆ।
ਹਾਂਜੀ, ਅੱਜ ਦੇ ਟਾਈਮ ਜਿਵੇਂ ਇਲੈਕਟ੍ਰਿਕ ਵਹੀਕਲ ਸਕੂਟਰੀਆਂ ਆਈਆਂ ਤਾਂ ਲੇਡੀਜ਼ ਨੇ ਬਹੁਤ ਸਿੱਖੀਆਂ, ਬੱਚਿਆਂ ਨੂੰ ਸਿੱਖਣ ਵਾਸਤੇ ਸੌਖਾ ਹੋਗਾ।
ਬਿਲਕੁਲ ਜੀ,
ਇਹ ਜਿਹਨੇ ਗੱਡੀ ਸਿੱਖਣੀ ਆ ਉਹਦੇ ਵਾਸਤੇ ਬਹੁਤ ਵਧੀਆ ਕੰਮ ਆ। ਨਾ ਤਾਂ ਗੇਅਰ ਦਾ ਝੰਜਟ ਆ ਜੀ, ਨਾ ਭੱਜਣ ਦਾ ਝੰਜਟ, ਆਪਾਂ ਸਪੀਡ ਵੀ ਮੈਕਸਿਮਮ 40-45 ਦੇ ਤੇ ਹਰੇਕ ਬੰਦਾ ਕੰਟਰੋਲ ਕਰ ਸਕਦਾ।
ਬਿਲਕੁਲ ਜੀ, ਸਹੀ ਹੈ ਜੀ। ਹਾਂਜੀ।
ਨਾਰਮਲ ਰਹਿੰਦੀ ਆ। ਬਜ਼ੁਰਗ ਆ, ਪਿੰਡਾਂ 'ਚ ਰਹਿਣਾ, ਗੇੜੇ ਵਗੈਰਾ ਲਾ ਕੇ ਆਉਣਾ ਜਾਂ ਖੇਤ ਬੰਨੇ ਗੇੜਾ ਰੱਖਣਾ ਤਾਂ ਆਸਾਨੀ ਨਾਲ ਲਾ ਸਕਦੇ ਆ।
ਲਓ ਵੀ ਮਿੱਤਰੋ, ਹੁਣ ਆਪਾਂ ਬਾਈ ਨਾਲ ਕਰਦੇ ਆ ਰੇਟ ਦੀ ਗੱਲਬਾਤ ਵੀ ਕੀ ਰੇਟ ਕਹਿੰਦੇ ਆ ਹਨਾ।
ਅੱਗਾ ਵਿਖਾ ਦੇ
ਤਾਂ ਬਾਈ ਗੱਲ ਐ ਆ ਵੀ ਕਿਸਾਨ ਭਰਾਵਾਂ ਤਾਈਂ ਵੱਧ ਤੋਂ ਵੱਧ ਤੁਸੀਂ ਛੂਟ ਵੀ ਕਰਨੀ ਹੈ, ਅਸੀਂ ਵੀ ਆਏ ਆ ਤੁਹਾਡੇ ਕੋਲੇ, ਮਾਨਦਾਨ ਵੀ ਦੇਣਾ ਹੈ ਵੀ ਤੁਸੀਂ ਉਹਨਾਂ ਤਾਈਂ ਵੀ ਛੂਟ ਦੇ ਹਿਸਾਬ ਨਾਲ ਹਨਾ।
ਹਾਂਜੀ ਹਾਂਜੀ ਹਾਂਜੀ
ਬਾਕੀ ਤਾਂ ਵੀ ਸਪੇਅਰ ਪਾਰਟ ਜਿੰਨੇ ਹੀ ਤੁਸੀਂ ਵੱਧ ਲਵਾਈ ਹੋ ਉਨੇ ਮਹਿੰਗੀ ਹੋਈ ਨੇ।
ਹਾਂਜੀ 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 ਹਾਂਜੀ।
ਘੱਟ ਤੋਂ ਘੱਟ ਬਜਟ ਦੇ ਵਿੱਚ ਕਿੰਨੇ ਚ ਤੁਸੀਂ ਗੱਡੀ ਦੇ ਸਕਦੇ ਹੋ ਉਹਨਾਂ ਨੂੰ, ਕਿੰਨੀ ਕਪੈਸਿਟੀ ਦੀ ਬੈਟਰੀ
ਘੱਟ ਤੋਂ ਘੱਟ ਜੀ ਜਿਹੜੇ ਆਪਣੇ ਆ ਜਾਂਦੀ ਹੈਗੀ ਵਹੀਕਲ 2.5 ਲੱਖ ਤੋਂ ਸਟਾਰਟਿੰਗ ਹੁੰਦਾ। ਇਹਦੇ ਵਿੱਚ ਹੁਣ ਕਈ ਪਾਰਟ ਅਲੱਗ-ਅਲੱਗ ਚੇਂਜ ਵਗੈਰਾ ਹੁੰਦੇ ਆ, ਉਹ ਤਾਂ ਜਿਹੜੇ ਬੰਦੇ ਨੇ ਤਿਆਰ ਕਰਨੇ ਤੋਂ ਮੌਕੇ ਤੇ ਦੱਸਿਆ ਜਾਂਦਾ ਜੀ ਕਿਹਦਾ ਕਿਹਦਾ ਫਰਕ ਪੈਂਦਾ। 2.5 ਤੋਂ ਬਾਅਦ ਚ 3.5, 4.5, 5.5 ਜਿਹੜੇ ਜਾਂਦੇ ਕਿੱਥੋਂ ਤਾਈਂ ਲੈ ਜਾਓ, ਉਹ ਆਪਦੇ ਤੇ ਡਿਪੈਂਡ ਆ।
ਕਿੱਥੋਂ ਤਾਈਂ ਲੈ ਜਾਓ? ਠੀਕ ਹੈ,
ਹੁਣ ਮੈਂ ਤੇ ਤੁਹਾਨੂੰ ਫਿਕਸ ਰੇਟ ਤਾਂ ਨਹੀਂ ਦੱਸਦਾ ਕਿਉਂਕਿ ਆਪਣਾ ਹੈਗਾ ਕਸਟਮਾਈਜ਼, ਬੰਦੇ ਦੇ ਹਿਸਾਬ ਨਾਲ ਤਿਆਰ ਕਰ ਦਿੰਦੇ ਆ।
ਹੂੰ, ਸਹੀ ਆ।
ਸ਼ੇਪ ਸੇਮ ਆ, ਕਲਰ ਚੇਂਜ ਹੋ ਜਾਊਗਾ, ਅਸੈਸਰੀ ਚੇਂਜ।
ਇਹ ਹੁਣ ਕਿਸੇ ਤਿਆਰ ਕਰੀ ਜਾਂਦੇ ਹੋ ਕਿਸੇ ਲਈ?
ਹਾਂਜੀ, ਤਿਆਰ ਕਰੀ ਜਾਂਦੇ ਆ ਗੱਡੀ ਨੇ ਉੜੀਸਾ, ਇਹਨੇ ਉੜੀਸਾ ਜਾਣਾ ਜੀ,
ਉੜੀਸਾ ਜਾਣਾ। ਲਓ ਮਿੱਤਰੋ, ਕਮਾਲ ਆ, ਬੜੀਆਂ ਮੱਲਾਂ ਮਾਰੀ ਬੈਠਾ ਦੂਰ ਭਰਾ ਤਾਂ, ਇਹ ਉੜੀਸਾ ਜਾਣਾ ਹੈ।
ਇਹਨੇ ਗੱਡੀ ਨੇ ਉੜੀਸਾ ਜਾਣਾ ਜੀ। ਬਸ 2 ਤੋਂ 3 ਦਿਨਾਂ ਚ ਇਹਦੀ ਸ਼ਿਪ ਹੈਗੀ ਆ ਸ਼ਿਫਟਿੰਗ, ਕਰ ਦੇਣੀ ਇਸ car ਤੇ ਚਲੀ ਜਾਣੀ ਹੈ ਜੀ, 12 ਦਿਨਾਂ 'ਚ ਉੱਥੇ ਪਹੁੰਚਣਾ।
ਠੀਕ ਹੈ ਵੀ ਇੰਨੀ ਦੂਰੋਂ ਆਰਡਰ ਆਉਣ ਲੱਗ ਗਏ ਤੁਹਾਨੂੰ। ਠੀਕ ਹੈ ਜੀ। 12 ਦਿਨਾਂ ਚ ਪਹੁੰਚਣਾ।
ਹਾਂਜੀ, ਹੁਣ ਜਿਵੇਂ ਕਿਸੇ ਬੰਦੇ ਦੀ ਅਲੋਏ ਵੀਲ ਦੀ ਚੋਇਸ ਆ, ਉਹਦੇ ਨਾਲ ਹੁਣ ਮੰਨ ਕੇ ਚੱਲੋ ਰਿਮ ਲੱਗੇ ਜੀ, ਰਿਮ ਤਾਂ ਹੈਗੇ ਆ 5000 ਦੇ, ਤੇ ਜੇ ਅਲੋਏ ਵੀਲ ਆ ਤੇ ਉਹ ਹੈਗੇ 25,000 ਦੇ।
ਸਹੀ ਆ, ਉਹਦੇ ਨਾਲ ਸ਼ੌਂਕ ਨਾਲ ਕਿੰਨਾ ਹੀ ਖਰਚਾ ਵਧਾ ਲਓ ਉੱਤੇ।
25,000 ਤੋਂ ਅਲੋਏ ਵੀਲ ਸਟਾਰਟਿੰਗ ਹੀ ਹੈ, ਚੰਗੇ ਲੈ ਕੇ ਪਾਉਣੇ ਆ। ਉਹ ਬੰਦੇ ਦੇ ਆਪ ਦੇ ਤੇ ਡਿਪੈਂਡ ਕਰਦਾ।
ਬਿਲਕੁਲ ਜੀ।
ਹਾਂ, ਜੇਕਰ ਕੋਈ ਤੁਹਾਡੀ ਬੰਦਾ ਵੀਡੀਓ ਦੇਖ ਕੇ ਆਉਂਦਾ, ਉਹਨੂੰ ਆਪਾਂ 10% ਛੂਟ ਦੇ ਦਿਆਂਗੇ। ਇਸ ਤੇ ਵੀ ਕੰਟਰੋਲ ਆ ਜੀ ਇਹਦਾ, ਮੋਬਾਈਲ ਤੋਂ ਵੀ ਔਨ ਆਫ ਹੋ ਜਾਂਦੀ ਹੈ।
ਅੱਛਾ ਜੀ, ਮੋਬਾਈਲ ਤੋਂ ਵੀ ਆਉਣਾ?
ਹਾਂਜੀ, ਮੋਬਾਈਲ ਤੋਂ ਵੀ ਔਨ ਆਫ ਹੋ ਜਾਂਦੀ ਹੈ।
ਮੰਨ ਲਓ ਕਿ ਬੱਚੇ ਨੇ ਸਿੱਖਣੀ ਹੈ ਨਾ।
ਹਾਂਜੀ, ਬੱਚੇ ਨੇ ਸਿੱਖਣੀ ਹੈ ਜਾਂ ਆਪਾਂ ਨੂੰ GPS system ਲੱਗ ਜਾਂਦਾ ਜੀ ਇਹਦੇ ਵਿੱਚ, ਕਿਉਂਕਿ ਅੱਜ ਕੱਲ੍ਹ ਦੇ ਟਾਈਮ 'ਚ ਜਿਹੜਾ ਪੈਟਰੋਲ ਵਾਲਾ ਮੋਟਰਸਾਈਕਲ ਆ, ਗੌਰਮੈਂਟ ਨੇ ਬੰਦ ਕਰਿਆ ਹੋਇਆ ਬਈ ਬੱਚੇ ਚਲਾ ਨਹੀਂ ਸਕਦੇ। ਜਾਂ ਅੱਗੇ ਕੀ ਕਰਦਾ ਜੀ, ਕਾਲਜ 'ਚ ਜਾਂ ਸਕੂਲਾਂ ਦੇ ਜਵਾਕ ਘਰੋਂ ਸਕੂਲ ਜਾਂ ਟਿਊਸ਼ਨ ਦਾ ਕਹਿ ਕੇ ਚਲੇ ਕਿਤੇ ਦੇ ਕਿਤੇ ਜਾਂਦੇ ਸੀਗੇ। ਹੁਣ ਇਹਦੇ ਦੇ ਵਿੱਚ GPS ਲੱਗਿਆ, ਤੁਹਾਨੂੰ ਸਾਰਾ ਲਾਈਵ ਟਰੈਕਿੰਗ ਹੁੰਦੀ ਰਹੂਗੀ, ਵਹੀਕਲ ਕਿੱਥੇ ਫਿਰਦਾ, ਕਿੰਨੀ ਵਾਟ ਚੱਲ ਗਿਆ, ਕਿੱਥੇ ਤੁਸੀਂ ਇਹਨੂੰ ਬੈਠੇ ਬੰਦ ਕਰ ਸਕਦੇ ਆ, ਔਨ ਕਰਨਾ, ਆਫ ਕਰਨਾ, ਉਹ ਤੁਸੀਂ ਆਪਣੀ ਮਰਜ਼ੀ ਨਾਲ ਕਰ।
ਬਿਲਕੁਲ ਜੀ, ਇਹ ਬਹੁਤ ਵੱਡੀ ਚੀਜ਼ ਆ। ਤਾਂ ਲਓ ਜੀ ਮਿੱਤਰੋ, ਇਹ ਜਿਹੜੀ ਆਪਾਂ ਜਾਣਕਾਰੀ ਤੁਹਾਨੂੰ ਲੈ ਕੇ ਦਿੱਤੀ, ਜਿਹੜੀ ਵੀ ਸਾਡੇ ਤੋਂ ਕੋਈ ਅਧੂਰੀ ਰਹਿ ਗਈ ਹੋਵੇ ਜਾਣਕਾਰੀ, ਸਕਰੀਨ ਦੇ ਉੱਤੇ ਫੋਨ ਨੰਬਰ ਚੱਲੀ ਜਾਂਦਾ, ਉਹਦੇ ਉੱਤੇ ਜਾ ਕੇ ਵੀ ਤੁਸੀਂ ਭਰਾ ਨਾਲ ਗੱਲਬਾਤ ਕਰ ਸਕਦੇ ਹੋ। ਤਾਂ ਵੀਡੀਓ ਨੂੰ ਲਾਸਟ ਤੱਕ ਦੇਖਣ ਲਈ ਮਿੱਤਰੋ ਤੁਹਾਡਾ ਬਹੁਤ ਬਹੁਤ ਧੰਨਵਾਦ।